ਆਪਾਂ ਖੜੇ ਆ ਨਕੋਦਰ ਬਾਜ਼ਾਰ ਦੇ ਵਿੱਚ,
ਖਾਨਾ ਸਾਰਾ ਜਾਣਦਾ ਜ਼ਮਾਨਾ।
ਮੇਲੇ 'ਚ ਪਹੁੰਚੇ ਹੋਏ ਆ। ਇੱਥੇ ਲੱਗੇ ਹੋਏ ਆ ਤੇ ਜਿਹੜੇ ਕੜੀ ਚੌਲ ਦੇ ਲੰਗਰ ਲੱਗੇ ਹੋਏ ਮੇਲੇ ਤੇ। ਆਪਾਂ ਇੱਧਰ ਵੀ ਆਟਾ ਗੁੰਨਣ ਵਾਲੀਆਂ ਮਸ਼ੀਨਾਂ ਤੇ ਜਿਹੜੇ ਕੜੀ ਚੌਲ ਦੇ ਲੰਗਰ ਲੱਗੇ ਹੋਏ ਮੇਲੇ ਤੇ। ਆਪਾਂ ਪਹੁੰਚੇ ਬਾਬਾ ਮੁਰਾਦ ਸ਼ਾਹ ਜੀ ਦੇ 28 ਦੇ 29 ਤਰੀਕ ਜਿਹੜੇ ਕੈਂਪ ਉਹ ਇੱਥੇ ਨਹੀਂ, ਮਾਫ ਕਰਨਾ ਜੀ, ਤਰੀਕ ਦਾ ਹੈ ਅੱਜ ਮੇਲੇ ਦਾ ਜਿਹੜਾ ਪਹਿਲਾ ਦਿਨ ਆ। ਤੁਸੀਂ ਦੇਖ ਹੀ ਰਹੇ ਹੋ, ਬੜਾ ਸੋਹਣਾ। ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਜਿਹੜਾ ਇੱਥੇ ਜਿਹੜਾ ਤੁਸੀਂ ਦੇਖ ਰਹੇ ਹੋ ਸਾਰੇ ਪਾਸੇ ਵਾਹ ਮੇਲੇ ਵਿੱਚ ਦੁਕਾਨਾਂ ਬਾਹਰ ਲੱਗੀਆਂ ਹੋਈਆਂ ਨੇ, ਮੇਲਿਆਂ ਦੀ ਤਰ੍ਹਾਂ ਸਟਾਲ ਲੱਗੇ ਹੋਏ ਆ ਖਾਣ ਪੀਣ ਦੇ। ਆਹ ਦੇਖ ਰਹੇ ਹੋ ਤੁਸੀਂ ਇੱਧਰ ਵੀ ਤੇ ਫ੍ਰੀ। ਨਕੋਦਰ ਮੇਲੇ 'ਚ ਪਹੁੰਚੇ ਹੋਏ ਆ। ਇੱਥੇ ਲੰਗਰ ਤੇ ਤੁਸੀਂ ਦੇਖ ਰਹੇ ਹੋ, ਚੌਲਾਂ ਦੇ ਕੜੀ ਚੌਲ, ਪਾਣੀ ਇਸ ਤਰ੍ਹਾਂ ਇੱਥੇ ਮਿਲ ਰਿਹਾ। ਕਾਫੀ ਤਰ੍ਹਾਂ ਦੇ ਇੱਥੇ ਲੰਗਰ ਜਿਹੜੇ ਉਹ ਲੱਗੇ ਹੋਏ ਆ। ਆਟਾ ਗੁੰਨਣ ਵਾਲੀ ਮਸ਼ੀਨ, ਅੱਛਾ ਅੱਛਾ, ਠੀਕ ਆ। ਕਿੰਨੇ ਦੀ ਆ ਵੀਰ ਇਹ? ਚਲੋ ਦਿਖਾ ਦਿਓ, ਮੈਂ ਤਾਂ ਉਹ ਤੋਂ ਆਪਣੇ ਖੂਨਦਾਨ ਜਿਹੜੇ ਕੈਂਪ ਉਹ ਇੱਥੇ ਲੱਗੇ ਹੋਆ ਤੇ ਇੱਧਰ ਵੀ ਖੂਨਦਾਨ ਕੈਂਪ ਗਰਮੀ ਵਿੱਚ ਲੱਗੇ ਹੋਏ ਆ ਜੀ। ਤੇ ਆ ਸੇਲਾਂ ਚੱਲ ਰਹੀਆਂ ਨੇ, ਜਿਹੜੇ ਘਰਾਂ 'ਚ ਵਰਤਣ ਵਾਲੇ ਜਨਾਨੀਆਂ ਦਾ ਸਮਾਨ ਆ, 20 ਰੁਪਏ 30 ਰੁਪਏ ਸੇਲ ਜਿਹੜੀ ਉਹ ਚੱਲ ਰਹੀ ਆ ਜੀ। ਇੱਧਰ ਇਹ ਸਾਰਾ ਬਾਜ਼ਾਰ ਆ ਬਾਬੇ ਦੇ ਉੱਥੇ ਮਜ਼ਾਰ ਤੱਕ ਜਾਂਦਾ। ਫ੍ਰੀ ਆਟੋ ਸੇਵਾ ਜਿਹੜੀ ਇੱਥੇ ਚੱਲਦੀ ਆ। ਤੁਸੀਂ ਦੇਖ ਹੀ ਰਹੇ ਹੋ ਸਾਰੇ ਪਾਸੇ ਬਾਜ਼ਾਰ ਜਿਹੜੇ ਆਮ ਮੇਲਿਆਂ 'ਚ ਲੱਗੇ ਹੁੰਦੇ ਆ, ਉਸ ਤਰ੍ਹਾਂ ਦੇ ਜਿਹੜੇ ਇਹ ਬਾਜ਼ਾਰ ਉਹ ਲੱਗੇ ਹੋਏ ਨੇ। ਇਹਨਾਂ ਦਾ ਹੀ ਆ। ਲਓ ਜੀ, ਇਹ ਵੀ ਬਾਬਾ ਜੀ ਦੇ ਗੁਲਾਮ ਸ਼ਾਹ ਬਾਬਾ ਮੁਰਾਦ ਸ਼ਾਹ ਜੀ ਦਾ ਗੇਟ ਹੀ ਆ। ਤੇ ਇੱਧਰ ਜਿਹੜਾ ਮੇਲਾ ਇਹ 27 ਤੇ 28 ਤਰੀਕ ਨੂੰ ਇੱਥੇ ਜਿਹੜਾ ਉਹ ਚੱਲ ਰਿਹਾ। ਨਹੀਂ, ਮਾਫ ਕਰਨਾ ਜੀ, ਇਹ ਮੇਲਾ ਵਾ ਬਾਬਾ ਜੀ ਦਾ 28 ਤੇ 29 ਤਰੀਕ ਦਾ ਹੈ। ਅੱਜ ਮੇਲੇ ਦਾ ਜਿਹੜਾ ਪਹਿਲਾ ਦਿਨ ਆ। ਚੱਲਦੇ ਆ ਆਪਾਂ ਨੂੰ ਮੇਲਾ। ਆਪਾਂ ਖੜੇ ਆ ਨਕੋਦਰ ਬਾਜ਼ਾਰ ਦੇ ਵਿੱਚ। ਆਪਾਂ ਬਾਬਾ ਮੁਰਾਦ ਸ਼ਾਹ ਜੀ ਦੇ ਉਸ ਜਗ੍ਹਾ ਤੇ ਆਏ ਆ ਜਿੱਥੇ ਜਿਹੜਾ ਮੇਲਾ ਹਰ ਸਾਲ ਲੱਗਦਾ ਹੈਗਾ। ਐਤਕੀ 28 ਔਰ 29 ਤਰੀਕ ਨੂੰ ਲੱਗਣਾ ਹੈਗਾ ਮੇਲਾ। ਅੱਜ 28 ਤਰੀਕ ਆ, ਮੇਲੇ ਦਾ ਪਹਿਲਾ ਦਿਨ ਆ, 28 ਅਗਸਤ 2025। ਤੇ ਆਪਾਂ ਜਾ ਰਹੇ ਆ ਮੇਲੇ ਵਾਲੀ ਥਾਂ ਤੇ ਬਾਬਾ ਜੀ ਦੇ। ਤੇ ਇਹ ਹੈ ਸਾਹਮਣੇ, ਤੁਸੀਂ ਦੇਖ ਹੀ ਰਹੇ ਹੋ, ਬੜਾ ਸੋਹਣਾ ਇਹ ਜਿਹੜੀਆਂ ਦੀਵਾਰਾਂ ਨੇ ਬਾਬਾ ਜੀ ਦੇ ਉਸ ਦਰਬਾਰ ਦੀਆਂ ਨੇ। ਤੇ ਚੱਲਦੇ ਆਪਾਂ ਅੰਦਰ, ਦਿਖਾਵਾਂਗੇ ਸਾਰੇ ਪਾਸੇ ਬਾਜ਼ਾਰ ਤੁਹਾਨੂੰ ਮੈਂ ਦਿਖਾ ਦਵਾਂ ਪਿੱਛੇ ਨੂੰ ਕਰਕੇ ਬਣੇ ਹੋਏ ਆ। ਬਾਈ ਕਿੱਥੋਂ ਆਏ?
ਹਰਿਆਣੇ ਤੋਂ, ਕੈਥਲ ਤੋਂ ਜੀ।
ਕੈਥਲ। ਕੈਥਲ ਵਾਲੇ ਬੜੇ ਆਏ ਹੋਏ ਆ ਬਾਈ। ਮੈਂ ਉਧਰ ਪਰਲੇ ਪਾਸੇ ਵੀ ਗਏ, ਕਹਿੰਦੇ ਕੈਥਲ ਤੋਂ ਆਏ ਹੋਏ ਆ।
ਅਸੀਂ ਆਏ ਜੀ ਭਗਤਾ ਭਾਈ ਕਾ ਬਠਿੰਡਾ ਜਲਾਲ।
ਅੱਛਾ, ਜਲਾਲ ਤੋਂ, ਵੈਰੀ ਗੁੱਡ। ਮੱਥਾ ਟੇਕਣ ਆਏ। 2 ਦਿਨ ਦਾ ਮੇਲਾ ਹੈ ਅੱਜ ਤੇ ਕੱਲ ਦਾ।
ਅਸੀਂ ਸੇਵਾ ਕਰਨ ਆਏ ਆ ਜੀ, ਸਾਨੂੰ ਸੇਵਾ ਦਾ ਮੌਕਾ ਦਿੱਤਾ ਹੋਇਆ ਸੀ
ਚਲੋ ਬਹੁਤ ਵੱਡੀ ਗੱਲ ਆ, ਵੱਡੇ ਭਾਗਾਂ ਵਾਲੇ ਜਿਹੜਾ ਤੁਹਾਨੂੰ ਸੇਵਾ ਦਾ ਜਿਹੜਾ ਇੱਥੇ ਮੌਕਾ ਮਿਲਿਆ ਹੈਗਾ। ਅੱਜ ਦੱਸੋ ਜੀ ਕਿਹੜੇ ਸੰਗਤਾਂ ਤੁਹਾਨੂੰ ਦੇਖ ਰਹੀਆਂ, ਕਿਹੜੇ ਬਾਬਾ ਜੀ ਦਾ ਮੇਲਾ ਹੈ? ਮੋਬਾਈਲ ਚਲਾ ਰਿਹਾ ਨਾਲ ਇਹ ਟੈਂਪੂ ਚਲਾ ਰਿਹਾ, ਕਿਸੇ ਦੇ ਵਿੱਚ ਮਾਰੇਗਾ, ਮੇਰੇ ਵਿੱਚ ਮਾਰਨਾ ਹੀ ਤਾਂ ਕਾਕਾ।
ਮੇਲਾ ਮਾੜਾ ਜਿਹਾ।
ਇਹ ਮੁਰਾਦ ਸ਼ਾਹ ਜੀ ਦਾ ਮੇਲਾ ਜੀ।
ਤੇ ਉਧਰ ਜਿਹੜਾ ਹੈਗਾ?
ਉਧਰ ਵੀ ਮੁਰਾਦ ਸ਼ਾਹ ਜੀ ਦੀ, ਉਹ ਵੀ ਜਗ੍ਹਾ ਇਹਨਾਂ ਦੀ ਹੈ ਜੀ।
ਅੱਛਾ, ਇਹਨਾਂ ਦਾ ਹੀ ਆ, ਚਾਹੇ ਚਾਚੇ ਤਾਇਆਂ ਚੋਂ ਆ ਕਹਿੰਦੇ ਹੈ।
ਨਹੀਂ ਨਹੀਂ।
ਅੱਛਾ।
ਉਧਰ ਵੀ ਇਹਨਾਂ ਦੀ ਜਗ੍ਹਾ ਜੀ।
ਅੱਛਾ, ਇਹਨਾਂ ਦੀ ਜਗ੍ਹਾ, ਠੀਕ ਹੈ ਜੀ। ਉਹ ਕੱਲ ਦਾ ਸ਼ੁਰੂ ਹੋਇਆ ਵਾ?
ਹਾਂਜੀ।
ਠੀਕ ਹੈ। ਇਹ ਹੈ, ਤੁਸੀਂ ਵੇਖ ਰਹੇ ਹੋ ਬਾਬਾ ਜੀ ਦੇ ਇੱਧਰ ਸਟੇਜ ਬਣੀ ਹੋਈ ਹੈ। ਕਾਫੀ ਸੰਗਤ ਜਿਹੜੀ ਇੱਥੇ ਉਹ ਬੈਠੀ ਤੁਹਾਨੂੰ ਨਜ਼ਰ ਆਊਗੀ। ਜਿਹੜਾ ਪਾਣੀ ਦੀਆਂ ਛਬੀਲਾਂ, ਠੰਡੇ ਪਾਣੀ ਦੀਆਂ, ਉਹ ਲੰਗਰ ਜਿਹੜੇ ਇੱਥੇ ਚੱਲ ਰਹੇ ਨੇ ਤੇ ਪੁਲਿਸ ਕਰਮਚਾਰੀ ਆਪਣੀ ਡਿਊਟੀ ਤੇ ਤੈਨਾਤ ਜਿਹੜੇ ਉਹ ਬੈਠੇ ਨੇ। ਇੱਧਰ ਪਾਣੀ ਦਾ ਲੰਗਰ ਫ੍ਰੀ ਸੇਵਾ ਜਿਹੜੀ ਚੱਲ ਰਹੀ ਆ। ਤੇ ਇੱਧਰ ਵੀ ਆ ਦੇਖੋ ਟਰੈਕਟਰ, ਦੇਖੋ ਜੀ, ਸੋਨਾਲੀਕਾ ਦਾ ਛੋਟਾ ਜਿਹਾ ਟਰੈਕਟਰ, ਟਰਾਲੀ ਨਾਲ ਆ, ਡੇਰੇ ਦਾ ਟਰੈਕਟਰ ਆ ਇਹ। ਤੇ ਸੰਗਤ ਕਾਫੀ ਜਮ੍ਹਾਂ ਹੋ ਰਹੀ ਆ ਕਿਉਂਕਿ ਅੱਜ ਪਹਿਲਾ ਦਿਨ ਆ, 28 ਤਰੀਕ ਆ। ਤੇ ਚੱਲਾਂਗੇ ਆਪਾਂ ਉੱਧਰ ਵੀ, ਤੁਹਾਨੂੰ ਦਿਖਾ ਕੇ ਲਿਆਵਾਂਗੇ। ਇਹ ਵੀ ਸਾਈਂ ਜੀ ਦਾ ਮੇਲਾ, ਬਾਬਾ ਮੁਰਾਦ ਸ਼ਾਹ ਜੀ ਦਾ। ਸੰਗਤ ਦੇਖ ਸਕਦੇ ਹੋ ਜਮ੍ਹਾਂ ਬੜਾ ਕਿੰਨਾ ਹੋ ਗਿਆ। ਤੇ ਇੱਥੇ ਜਿਹੜੀ ਸਟੇਜ ਹੈ ਹਜੇ ਕੋਈ ਚੱਲੀ ਨਹੀਂ ਹੈਗੀ। ਤੇ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਉਹ ਜਗ੍ਹਾ ਦਿਖਾਵਾਂਗੇ ਜਿੱਥੇ ਬਾਬਾ ਜੀ ਦੀ ਅਸਲੀ ਜਗ੍ਹਾ, ਉੱਧਰ ਚੱਲਦੇ ਹਾਂ ਜੀ। ਸੋ ਪਾਣੀ ਦਾ ਲੰਗਰ ਤੁਸੀਂ ਦੇਖ ਰਹੇ ਹੋ, ਗਰਮੀ ਵੀ ਬਹੁਤ ਆ। ਕਾਫੀ ਵੱਡੇ ਜਿਹੜੇ ਹਾਲ ਉਹ ਬਣੇ ਹੋਏ, ਵੱਡੇ ਵੱਡੇ ਪੱਖੇ ਤੁਹਾਨੂੰ ਦਿਖਾਵਾਂ। ਆਹ ਦੇਖੋ ਕਿੱਡੇ ਕਿੱਡੇ ਪੱਖੇ ਚੱਲ ਰਹੇ ਆ। ਤੇ ਹਾਲ 'ਚ ਤਕਰੀਬਨ 8-10 ਪੱਖੇ ਲੱਗੇ ਹੋਏ ਆ। ਸੋ ਇੱਧਰ ਆ ਗਏ ਆਪਾਂ ਜਿੱਧਰ ਲੰਗਰ ਹਾਲ ਆ ਤੇ ਲੰਗਰ ਚੱਲ ਰਹੇ ਆ ਬਾਬਾ ਜੀ ਦੇ। ਤੇ ਤੁਹਾਨੂੰ ਮੈਂ ਦਿਖਾ ਦਿੰਨਾ ਜੀ। ਆਹ ਲਓ ਜੀ, ਦੇਖੋ ਜਿਹੜੀ ਸੰਗਤ ਆ ਲੰਗਰ ਛਕ ਰਹੀ ਆ। ਵੱਡੇ ਵੱਡੇ ਪ੍ਰਸ਼ਾਦੇ ਰੁਮਾਲੀ ਉਹ ਚੱਲ ਰਹੇ ਆ ਜੀ। ਕਾਫੀ ਰਸ਼ ਹੈ ਬਾਬਾ ਮੁਰਾਦ ਸ਼ਾਹ ਜੀ ਦੇ ਇੱਥੇ। ਉਹ ਕਾਫੀ ਵੱਡਾ ਡੇਰਾ, ਇੱਧਰ ਐਗਜ਼ਿਟ ਦਾ ਹੈਗਾ ਲੱਗਿਆ ਹੋਇਆ ਤੇ ਇੱਧਰ ਕਿਚਨ ਹੈਗਾ, ਭਾਂਡੇ ਧੋਤੇ ਜਾ ਰਹੇ ਆ। ਤੇ ਇੱਧਰ ਵੀ ਜਿਹੜੇ ਲਾਈਨਾਂ 'ਚ ਸੰਗਤ ਲੰਗਰ ਵਾਸਤੇ ਅੰਦਰ ਉਹ ਜਾ ਰਹੀ ਆ। ਤੇ ਤੁਹਾਨੂੰ ਦਿਖਾ ਦਿੰਦਾ ਜੀ ਮੈਂ। ਕਿੰਨੀ ਕੁ ਦੂਰ ਆ? ਕਾਫੀ ਦੂਰ ਆ। ਨਹੀਂ, ਇੱਧਰ ਦੀ ਹੈਗਾ ਰਾਹ ਆ, ਮੈਂ ਨਾ ਆ ਜਾਂਦਾ ਫਿਰ, ਹੈਂ। ਸੋ ਇੱਧਰ ਵੀ ਸੰਗਤ ਜਿਹੜੀ ਆ ਉਹ ਆਰਾਮ ਕਰ ਰਹੀ ਹੈ। ਤੁਸੀਂ ਦੇਖ ਰਹੇ ਹੋ ਬਾਬਾ ਜੀ ਦੇ ਅੰਦਰ ਹਾਲ, ਠੰਡੀ ਹਵਾ ਤੇ ਕੂਲਰ ਲੱਗੇ ਆ ਵੱਡੇ ਵੱਡੇ ਤੇ ਸੰਗਤ ਜਾ ਰਹੀ ਆ, ਆਪਾਂ ਵੀ ਚੱਲਾਂਗੇ। ਬਹੁਤ ਵੱਡਾ ਸਭ ਦਾ ਮਾਲਕ ਹੀ ਹੈ, ਜੋ ਕਰਮ ਹੈ ਉਹੀ ਧਰਮ ਹੈ। ਕਾਫੀ ਅੰਦਰ ਤਸਵੀਰਾਂ, ਵੱਡੇ ਵੱਡੇ ਸ਼ੇਰ, ਸ਼ਲੋਕ ਉਹ ਜਿਹੜੇ ਇੱਥੇ ਲਿਖੇ ਹੋਏ ਆ। ਸੰਗਤ ਤੁਸੀਂ ਦੇਖ ਰਹੇ ਹੋ, ਸੰਗਤ ਦਾ ਜਿਹੜਾ ਹੜ੍ਹ ਆਇਆ ਹੋਇਆ ਤੁਸੀਂ ਦੇਖ ਰਹੇ ਹੋ ਜੀ। ਬਾਬਾ ਜੀ ਦੀ ਕੀ ਹਿਸਟਰੀ ਹੈ ਉਹ ਦੱਸੋ। ਬਾਬਾ ਜੀ ਜਿਹੜੇ ਹੈਗੇ ਇੱਥੇ ਮੁਰਾਦ ਸ਼ਾਹ ਜੀ, ਉਹਨਾਂ ਦੇ ਬਾਰੇ ਥੋੜਾ ਜਿਹਾ ਦੱਸੋ। ਇਹ ਅੱਜ ਤੇ ਕੱਲ ਮੇਲਾ ਚੱਲਣਾ, 2 ਦਿਨ ਦਾ ਮੇਲਾ ਹੈ। 28, 29 ਤਰੀਕ ਦਾ ਫਿਲੌਰ ਅਨਾਉਂਸ ਕੀਤਾ ਸੀਗਾ ਮਾਤਾ ਦੇ ਦਰਬਾਰ 'ਚ ਤੇ ਮਈਆ ਦੇ। ਤੇ ਚਲੋ ਤੁਹਾਨੂੰ ਵਧਾਈਆਂ ਇਸ ਮੇਲੇ ਦੀਆਂ ਬਹੁਤ ਬਹੁਤ।
ਸੋ ਸੰਗਤ ਦੂਰ ਦਰਾਡੋਂ ਇੱਥੇ ਪਹੁੰਚ ਰਹੀ ਆ। ਦੇਖ ਸਕਦੇ ਹੋ ਮੇਲਾ ਜਿਹੜਾ ਬਾਬਾ ਜੀ ਦੇ ਇੱਥੇ 2 ਦਿਨ ਚੱਲਣਾ ਹੈਗਾ ਤੇ ਜਿਹੜੀ ਦੂਸਰੀ ਪੀੜ੍ਹੀ ਆ ਉਹ 'ਚ 3 ਦਿਨ ਚੱਲਣਾ ਹੈਗਾ। ਉਹ ਨਹਿਰੋਂ ਪਾਰ ਜਿਹੜਾ ਬਾਬਾ ਜੀ ਮੁਰਾਦ ਸ਼ਾਹ ਜੀ ਦਾ ਡੇਰਾ। ਤੇ ਸੁਣਨ 'ਚ ਇਹ ਆ ਚਾਚੇ ਭਤੀਜੇ ਦੇ ਹੈਗੇ, ਪਰ ਬਾਬਾ ਮੁਰਾਦ ਸ਼ਾਹ ਜੀ ਉਧਰ ਜਿਹੜੀ ਆ ਸਰੂਪ ਉਹ ਲੱਗੇ ਹੋਏ ਆ ਤੇ ਜਗ੍ਹਾ ਜਗ੍ਹਾ ਲਿਖਿਆ ਕਿਰਪਾ ਕਰਕੇ ਜਿਹੜੀ ਜੂਠ ਨਾ ਛੱਡੋ। ਚੱਲਦੇ ਆ ਆਪਾਂ ਬਾਬੇ ਦੀ ਜਗ੍ਹਾ ਤੇ, ਤੁਹਾਨੂੰ ਦਰਸ਼ਨ ਕਰਾਵਾਂਗੇ। ਲੋ ਸੰਗਤ ਦੂਰ ਦਰਾਡਿਓਂ ਆ ਕੇ ਇੱਥੇ ਆਰਾਮ ਕਰ ਰਹੀ ਹੈ, ਵਿਸ਼ਰਾਮ ਕਰ ਰਹੀ ਹੈ। ਠੰਡਾ ਹਾਲ ਆ ਐਵੇਂ ਕਹੀਏ ਤੇ ਬਹੁਤ ਠੰਡਾ ਸਕੂਨ ਮਿਲ ਰਿਹਾ ਬਾਹਰੋਂ ਆ ਕੇ। ਲਓ ਸੰਗਤ ਦੇ ਦਰਸ਼ਨ ਕਰ ਲਓ। ਤੇ ਸਾਹਮਣੇ ਸਕਰੀਨ ਚੱਲ ਰਹੀ ਆ ਤੇ ਆਪਾਂ ਤੁਹਾਨੂੰ ਸਕਰੀਨ ਤੇ ਜਿਹੜੇ ਦਰਸ਼ਨ ਬਾਹਰਲੇ ਅੰਦਰਲੇ ਕਰਾ ਦਿੰਦੇ ਆ ਇੱਥੋਂ ਹੀ। ਅੱਗੇ ਕਈ ਵਾਰੀ ਅੰਦਰ ਜਿਹੜੀ ਉਹ ਬਣਾਉਣ ਨਹੀਂ ਦਿੰਦੇ ਵੀਡੀਓ, ਤੇ ਤੁਹਾਨੂੰ ਆਪਾਂ ਇੱਥੋਂ ਹੀ ਸਕਰੀਨ ਦੇ ਦਰਸ਼ਨ ਉਹ ਕਰਾ ਰਹੇ ਆ ਜੀ। ਸੋ ਇਹ ਅੰਦਰ ਜਿਹੜੇ ਬਾਬਾ ਜੀ ਦੇ ਜਗ੍ਹਾ ਤੇ ਚੱਲ ਰਿਹਾ ਜੀ, ਮੱਥਾ ਟੇਕ ਰਹੇ ਆ ਸ਼ਰਧਾਲੂ। ਤੇ ਆਪਾਂ ਚੱਲਦੇ ਆ ਇੱਧਰ ਦੀ, ਅੱਗੇ ਦੇਖਾਂਗੇ। ਆ ਗਿਆ ਦੂਸਰੇ ਪਾਸੇ ਬਾਬਾ ਜੀ ਜਗ੍ਹਾ ਵੱਲ। ਢੋਲ ਵਾਲੇ ਬਹੁਤ ਬੈਠੇ, ਤੁਸੀਂ ਦੇਖ ਸਕਦੇ ਹੋ, ਠਾ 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 ਕਰ ਰਹੇ ਆ। Very good, very good. ਢੋਲੀਆਂ ਦੇਖ ਸਕਦੇ ਹੋ ਕਿੰਨੀਆਂ। ਲਓ। ਬਾਬਾ ਜੀ ਦੀਆਂ ਗੱਡੀਆਂ ਅੰਦਰ, ਜੈ ਬਾਬਾ ਚੇਤਾ ਭਗਤ ਜੀ, ਜੈ ਬਾਬਾ ਅਮੀ ਚੰਦ ਜੀ। ਤੇ ਗੱਡੀਆਂ ਬਾਬਾ ਜੀ ਨੋਵਾ ਖੜੀਆਂ ਨੇ। ਦੇਖੋ ਕਿਆ ਸੋਹਣੀਆਂ ਗੱਡੀਆਂ ਜਿਹੜੀਆਂ ਅੰਦਰ ਖੜੀਆਂ ਨੇ। ਇੱਧਰ ਆਹ ਅਨਾਰ ਨੂਰ ਦੇ ਡੱਬੇ ਪਏ ਆ 100, ਇੱਧਰ ਸਟੋਰ ਵਗੈਰਾ ਹੋਣਾ। ਤੇ ਦੇਖ ਰਹੇ ਹੋ ਤੁਸੀਂ ਕਾਫੀ ਭੰਡਾਰ ਜਿਹੜੇ ਇੱਧਰ ਉਹ ਲੱਗੇ ਹੋਏ ਨੇ ਤੇ ਇੱਧਰ ਕੇਲਿਆਂ ਦੇ ਭੰਡਾਰ ਜਿਹੜੇ ਚੱਲ ਰਹੇ ਆ। ਤੇ ਪੁਰਾਤਨ ਖੂਹ ਆਪਾਂ ਉਹਦੇ ਦਰਸ਼ਨ ਕਰਾਂਗੇ। ਸੰਗਤ ਨੂੰ ਦੇਖ ਸਕਦੇ ਹੋ ਕਾਫੀ ਦੂਰ ਦਰਾਡੋਂ ਆ ਕੇ। ਇੱਧਰ ਵੀ ਦੇਖੋ ਜਮਾ ਬੜਾ ਕਾਫੀ ਸੰਗਤ ਦਾ ਹੋਇਆ, ਕਾਫੀ ਸੰਗਤ ਜਿਹੜੀ ਹੈ ਉਹ ਇੱਥੇ ਬੈਠੀ ਹੈ ਮੱਥਾ ਟੇਕਣ ਦੇ ਲਈ, ਦਰਸ਼ਨ ਕਰਨ ਦੇ ਲਈ ਜਿਹੜੀ ਉਹ ਸੰਗਤ ਇੱਥੇ ਆਈ ਹੋਈ ਹੈ।
ਲੁਧਿਆਣੇ ਤੋਂ ਵਿਜੇ ਕੁਮਾਰ ਜੋੜੀ ਜੀ ਜਿੱਥੇ ਵੀ ਹੋਣ, ਦਰਬਾਰ ਦੇ ਦਫ਼ਤਰ ਤੋਂ ਆ ਕੇ ਆਪਣੇ ਪਰਿਵਾਰਕ ਮੈਂਬਰ ਸਪਨਾ ਜੀ ਨਾਲ ਸੰਪਰਕ ਕਰਨ।
ਦੇਖ ਸਕਦੇ ਹੋ। ਤੇ ਸਾਰੇ ਪਾਸੇ ਗਰਮੀ ਵੀ ਇੰਨੀ ਹੈ ਤੇ ਸੰਗਤ ਦਾ ਵੀ ਹੜ੍ਹ ਜਿਹੜਾ ਉਹ ਮੱਥਾ ਟੇਕਣ ਲਈ ਜਿਹੜਾ ਉਹ ਆਇਆ ਹੋਇਆ ਜੀ।
ਜੈ ਸਾਈਂ ਜੀ, ਜੈ ਸਾਈਂ ਜੀ, ਜੈ ਸਾਈਂ।
ਚੱਲਦੇ ਹਾਂ ਆਪਾਂ ਅੰਦਰ ਦਰਸ਼ਨ ਕਰਾਂਗੇ। ਤੇ ਆ ਸਕਰੀਨਾਂ ਚੱਲ ਰਹੀਆਂ ਉਸ ਬਾਬਾ ਮੁਰਾਦ ਸ਼ਾਹ ਜੀ।
65ਵਾਂ ਉਹ ਜਿਹੜਾ ਉਰਸ ਸਾਲਾਨਾ ਮੇਲਾ ਇਹ ਚੱਲ ਰਿਹਾ ਜੀ, 13 ਤੋਂ 14 ਭਾਦੋਂ ਮੁਤਾਬਕ 28 29 2025, ਅੱਜ 28 ਤਰੀਕ ਦਾ ਪਹਿਲਾ ਦਿਨ ਆ ਮੇਲੇ ਦਾ। ਚੱਲਦੇ ਹਾਂ ਆਪਾਂ, ਤੁਹਾਨੂੰ ਦਰਸ਼ਨ ਕਰਾਵਾਂਗੇ। ਬਹੁਤ ਸੋਹਣੇ ਦਰਬਾਰ ਬਾਬਾ ਜੀ ਸਜਿਆ ਨਕੋਦਰ ਦੇ ਵਿੱਚ ਤੇ ਜਿਵੇਂ ਦੱਸ ਕੇ ਹਟਿਆ ਵੀ ਉਰਸ ਸਾਲਾਨਾ ਮੇਲਾ ਵੀ ਚੱਲ ਰਿਹਾ। ਇੱਧਰ ਵੀ ਸੰਗਤਾਂ ਕਾਫੀ ਬੈਠੀਆਂ ਨੇ। ਸਾਰੇ ਪਾਸੇ ਤੁਹਾਨੂੰ ਸੰਗਤ ਹੀ ਸੰਗਤ ਨਜ਼ਰ ਆਊਗੀ ਤੇ ਸਾਰੇ ਪਾਸੇ ਦੇਖ ਰਹੇ ਹੋ, ਦੂਰ ਦਰਾਡੇ ਤੋਂ ਸਾਰੀ ਸੰਗਤ ਆਈਆਂ ਹੋਈਆਂ। ਪਾਣੀ ਦਾ ਖਾਸ ਪ੍ਰਬੰਧ ਉਹ ਕੀਤਾ ਗਿਆ, ਬੜਾ ਵੀ ਵਧੀਆ ਲੱਗਾ ਹੈਗਾ ਹਨਾ। ਸੋ ਆਪਾਂ ਜਾ ਰਹੇ ਹਾਂ ਅੰਦਰ ਨਕੋਦਰ। 65ਵਾਂ ਜਿਹੜਾ ਬਾਬਾ ਮੁਰਾਦ ਸ਼ਾਹ ਸਾਲਾਨਾ ਮੇਲਾ ਉਹ ਚੱਲ ਰਿਹਾ ਜੀ। ਤੇ ਸਾਰੇ ਪਾਸੇ ਆ ਦੇਖ ਸਕਦੇ ਹੋ, ਸੰਗਤਾਂ ਕਾਫੀ ਜਿਹੜੀਆਂ ਬੈਠੀਆਂ ਨੇ ਦਰਸ਼ਨ ਕਰਨ ਦੇ ਲਈ। ਜੈ ਸਾਈਂ ਜੀ, ਜੈ ਸਾਈਂ ਜੀ, ਜੈ ਸਾਈਂ ਜੀ। ਤੇ ਸੋ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਜਿਹੜੀ ਸੰਗਤ ਇੰਨੀ ਇੰਨੀ ਕੜਕਦੀ ਧੁੱਪ ਦੇ ਵਿੱਚ ਸੰਗਤ ਜਿਹੜੇ ਮੱਥਾ ਟੇਕਣ ਲਈ ਉਹ ਬੈਠੀ ਆ ਤੇ ਦੇਖ ਸਕਦੇ ਹੋ ਤੁਸੀਂ। ਇਹ ਬਾਬਾ ਜੀ ਦਾ ਜਿਹੜਾ ਅਸਲੀ ਹੈਗਾ ਥਾਂ, ਤੇ ਇੱਥੇ ਜਿਹੜੀ ਵੀਡੀਓ ਉਹ ਨਹੀਂ ਅਲਾਊਡ ਹੈਗੀ। ਆਪਾਂ ਬਾਹਰੋਂ ਤੁਹਾਨੂੰ ਜਿਹੜੇ ਦਰਸ਼ਨ ਉਹ ਕਰਾ ਦਿੰਦੇ ਆ। ਜੈ ਬਾਬਾ ਮੁਰਾਦ ਸ਼ਾਹ ਬਲੀ ਜੀ। ਤੇ ਸਾਹਮਣੇ ਅੰਦਰ ਜਿਹੜੀ ਵੀਡੀਓ ਅਲਾਊਡ ਨਹੀਂ ਹੈਗੀ, ਠੀਕ ਹੈ ਜੀ। ਲਓ ਜੀ, ਦਰਸ਼ਨ ਕਰ ਲਓ ਬਾਬਾ ਜੀ ਦੇ। ਅੰਦਰ ਜਿਹੜੀ ਵੀਡੀਓ ਅਲਾਊਡ ਨਹੀਂ ਹੈਗੀ, ਇਸ ਕਰਕੇ ਆਪਾਂ ਤੁਹਾਨੂੰ ਜਿਹੜੇ ਦਰਸ਼ਨ ਕਰਾ ਰਹੇ ਆ। ਤੇ ਬੈਂਡ ਬਾਜੇ ਵਾਲੇ ਖੂਬ ਜਿਹੜੇ ਆ ਉਹ ਕਿੰਨਾ ਚਾਅ ਖੁਸ਼ੀ ਆ, ਵਜਾ ਰਹੇ ਨੇ, ਵਜਾ ਰਹੇ ਨੇ, ਕਿਆ ਬਾਤ ਆ ਜੀ। ਤੇ ਸੰਗਤ ਖੜੀ ਆ ਇੱਧਰ, ਠੰਡੀਆਂ ਮਿੱਠੀਆਂ ਛਬੀਲਾਂ ਜਿਹੜੀਆਂ ਉਹ ਚੱਲ ਰਹੀਆਂ ਹੈਗੀਆਂ। ਇੱਧਰ ਬੈਂਡ ਬਾਜੇ ਵਾਲੇ ਆਪਣਾ ਜੌਹਰ ਦਿਖਾ ਰਹੇ ਆ, ਦੇਖੋ ਕਿਆ ਬਾਤ ਆ, ਪ੍ਰਧਾਨ ਜੀ ਲੱਗੇ, ਮਾਸਟਰ ਜੀ ਲੱਗੇ ਹੋਏ ਆ। ਸੋ ਇੱਧਰ ਤੁਸੀਂ ਦੇਖ ਰਹੇ ਹੋ ਜਿਹੜੀਆਂ ਛਬੀਲਾਂ ਲੱਗੀਆਂ ਹੋਈਆਂ ਤੇ ਔਰ ਪਿਆਰ ਤੇ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਰੌਲਾ ਨਹੀਂ ਹੈਗਾ। ਸਾਰੇ ਪਾਸੇ ਤੁਸੀਂ ਦੇਖ ਰਹੇ ਹੋ ਸੰਗਤ ਲਾਈਨਾਂ 'ਚ ਬੈਠੀ ਆ, ਇਹਨਾਂ ਨੇ ਮੱਥਾ ਟੇਕਣ ਲਈ ਜਿਹੜਾ ਉਹ ਅੰਦਰ ਬਾਬੇ ਦੇ ਦਰਬਾਰ ਜਾਣਾ, ਜਿਹੜਾ ਤੁਹਾਨੂੰ ਇੱਥੇ ਦਿਖਾਇਆ। ਅੰਦਰ ਜਿਹੜੀ ਵੀਡੀਓ ਉਹ ਅਲਾਉਡ ਨਹੀਂ ਹੈਗੀ। ਸੋ ਇਦਾਂ ਪੁਲਿਸ ਕਰਮਚਾਰੀ ਵੀ ਬੈਠੇ ਆ, ਸਾਰੇ ਡਿਊਟੀਆਂ ਕਰ ਰਹੇ ਆ। ਬੜੇ ਸ਼ਾਂਤੀ ਦਾ ਮਾਹੌਲ ਜਿਹੜਾ ਇੱਥੇ ਉਹ ਬਣਿਆ ਹੋਇਆ ਹੈਗਾ, ਤੁਸੀਂ ਦੇਖ ਰਹੇ ਹੋ। ਤੇ ਇੱਧਰ ਵੀ ਆਪਾਂ ਚੱਲਾਂਗੇ ਸਾਰੇ ਪਾਸੇ। ਦੇਖੋ ਕਿੰਨਾ ਬਾਬੇ ਦੇ ਘਰ ਆਨੰਦ ਆ ਰਿਹਾ। ਦੇਖੋ ਕਿਸੇ ਹੱਥ ਮਠਿਆਈ ਚੱਕੀ ਹੈ, ਤੇਲ ਪ੍ਰਸ਼ਾਦ ਆ ਦੇਖ ਸਕਦੇ ਹੋ ਮਠਿਆਈ। ਤੇ ਅਜੇ ਇਹ ਇਹਨਾਂ ਨੂੰ ਟਾਈਮ ਲੱਗ ਜਾਣਾ ਜਾਂਦਿਆਂ ਨੂੰ ਅੰਦਰ ਮੱਥਾ ਟੇਕਣ ਲਈ। ਡੱਬੇ ਚੱਕੇ ਹੋਏ ਆ ਤੇ ਤੇਲ ਦੀਆਂ ਬੋਤਲਾਂ, ਧੂਪ, ਉਹ ਸਾਰਾ ਕੁਝ ਇਹਨਾਂ ਦੇ ਹੱਥਾਂ 'ਚ ਆ, ਜਿਵੇਂ ਆ ਦਿਖਾਵਾਂ ਤੁਹਾਨੂੰ। ਆਹ ਦੇਖੋ, ਤੇਲ ਦੀ ਬੋਤਲ ਹੱਥ ਦੇ ਵਿੱਚ, ਪ੍ਰਸ਼ਾਦ ਉਹ ਫੜਿਆ ਹੋਇਆ ਹੈਗਾ ਜੀ। ਉਹ ਡੇਰਾ ਦਿਖਾਵਾਂ ਤੁਹਾਨੂੰ ਅੰਦਰੋਂ ਜਿਹੜਾ ਬਾਬਾ ਜੀ ਦਾ, ਮੁਰਾਦ ਸ਼ਾਹ ਜੀ ਦਾ, ਉਹ ਤੁਸੀਂ ਦੇਖ ਰਹੇ ਹੋ। ਸੇਵਾਦਾਰ ਸਾਹਿਬ ਨੇ ਸਾਰੇ, ਇਹਨਾਂ ਨੇ ਮੇਰੇ ਚੈਨਲ ਸਬਸਕ੍ਰਾਈਬ ਕਰ ਲਏ ਆ। ਤੇ ਦੇਖੋ, ਵੱਡੀ ਗੱਲ ਇਹ ਹੈਗੀ ਵੀ ਇੱਥੇ ਕਿਸੇ ਤਰ੍ਹਾਂ ਦੀ ਜਿਹੜੀ ਉਹ ਭਗਦੜ ਨਹੀਂ ਮੱਚ ਰਹੀ। ਦੇਖੋ, ਬੜੇ ਆਰਾਮ ਨਾਲ, ਸ਼ਾਂਤੀ ਨਾਲ ਇਹ ਲਾਈਨ ਜਿਹੜੇ ਆ ਲੋਕ ਉਹ ਬੈਠੇ ਹੋਏ ਆ ਸਾਰੇ। ਦੂਰ ਦੂਰ ਤੱਕ ਤੁਸੀਂ ਵੇਖੋਗੇ ਸਾਰੇ ਜਾਣੇ ਬੜੇ ਆਰਾਮ ਨਾਲ ਬੈਠੇ ਆ। ਵੀ ਭਗਤ ਜੀ ਦੇਖੋ ਡਿਊਟੀਆਂ ਕਰ ਰਹੇ ਨੇ, ਕਿਸੇ ਤਰ੍ਹਾਂ ਦੀ ਕੋਈ ਕਿਸੇ ਨੂੰ ਕਾਹਲੀ ਨਹੀਂ ਹੈਗੀ, ਆਰਾਮ ਨਾਲ ਬੈਠੇ। ਜੈ ਬਾਬੇ ਦੀ, ਜੈ ਬਾਬੇ ਦੀ। ਇੱਧਰ ਵੀ ਸਾਰੇ ਭਗਤ ਡਿਊਟੀਆਂ ਕਰ ਰਹੇ ਆ, ਡਿਊਟੀਆਂ ਨਾਲ ਉਹ ਦੇਖੋ ਉਧਰੋਂ ਨਮਸਕਾਰ ਕਰ ਰਹੇ ਆ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਸਾਰਿਆਂ ਨੂੰ ਜੈ ਬਾਬੇ ਦੀ। ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਜਿਹੜਾ ਇੱਥੇ ਜਿਹੜਾ ਪ੍ਰਸ਼ਾਦ ਫਰੂਟ ਦਾ, ਜਿਵੇਂ ਸੇਬ ਹੋ ਗਏ, ਕੇਲੇ ਹੋ ਗਏ, ਸੀਜ਼ਨਲ ਫਰੂਟ ਉਹ ਇੱਥੇ ਦਿੱਤਾ ਜਾਂਦਾ ਹੈਗਾ। ਸਾਰੇ ਪਾਸੇ ਜਿਹੜਾ ਪ੍ਰਸ਼ਾਦ ਹੀ ਪ੍ਰਸ਼ਾਦ ਜਿਹੜਾ ਢੱਕ ਕੇ ਉਹ ਰੱਖਿਆ ਗਿਆ ਹੈ। ਤੁਸੀਂ ਦੇਖ ਰਹੇ ਹੋ ਸਾਰੇ ਪਾਸੇ, ਤੁਸੀਂ ਉੱਪਰ ਝੂਮਰ ਦੇਖੋ, ਕਿੰਨੇ ਕਿੰਨੇ ਕੀਮਤੀ ਜਿਹੜੇ ਉਹ ਝੂਮਰ ਇੱਥੇ ਲੱਗੇ ਹੋਏ ਆ। ਸੋ ਮੱਥਾ ਟੇਕ ਕੇ ਆਪਾਂ ਬਾਹਰ ਆ ਗਏ ਹਾਂ। ਸੰਗਤ ਦੇਖ ਰਹੇ ਹੋ, ਜਮਾਵੜਾ ਕਿੰਨਾ ਹੋਇਆ ਵਾ। ਸਾਰੇ ਪਾਸੇ ਸੰਗਤ ਹੀ ਸੰਗਤ। ਤੇ ਸਾਹਮਣੇ ਇਹ ਜਿਹੜਾ ਮੇਨ ਗੇਟ ਆ, ਆਪਾਂ ਹੋਰ ਦੂਜੇ ਪਾਸੇ। ਜੈ ਬਾਬਾ ਮੁਰਾਦ ਸ਼ਾਹ, ਜੈ ਸਾਈਂ ਗੁਲਾਬ ਸ਼ਾਹ ਜੀ। ਗੇਟ ਉਹ ਬਣਿਆ ਹੋਇਆ, ਸਵਾਗਤੀ ਡਿਉਢੀ ਵੀ ਆ, ਉਹਨੂੰ ਕਹਿੰਦੇ ਆ, ਗੇਟ ਵੀ ਆ। ਤੇ ਸਾਰੇ ਬਾਹਰਲੇ ਪਾਸੇ ਬਾਜ਼ਾਰ ਜਿਹੜੇ ਉਹ ਸਜੇ ਹੋਏ ਆ। ਬਾਹਰੋਂ ਭਾਈ ਆਏ ਹੋਏ ਆ, ਸੇਵਾਦਾਰ ਭਾਈ ਸਾਡੇ। ਭਾਈ, ਵਧਾਈਆਂ ਤੁਹਾਨੂੰ ਬਹੁਤ ਬਹੁਤ। ਕਿਹੜੀ ਜਗ੍ਹਾ ਤੋਂ ਆਏ? ਵਾਹ ਜੀ ਵਾਹ, ਵਾਹ ਜੀ।
ਦਿੱਲੀਓਂ ਆਏ।
ਕੀ ਕਹਿਣਾ ਚਾਹੋਗੇ ਬਾਬਾ ਜੀ ਦੇ ਮੇਲੇ ਬਾਰੇ?
ਬਾਬਾ ਜੀ ਦੇ ਮੇਲੇ ਬਾਰੇ ਬਸ ਇਹ ਕਹਿਣਾ ਚਾਹਾਂਗੇ ਕਿ ਤੇਰੀਆਂ ਅੱਖੀਆਂ ਮੈਖਾਨਾ, ਸਾਰਾ ਜਾਣਦਾ ਜ਼ਮਾਨਾ, ਮੈਂ ਵੀ ਹੋ ਗਿਆ ਦੀਵਾਨਾ, ਸਾਈਆਂ ਪੀ ਲੈਣ ਦੇ।
ਵੈਰੀ ਗੁੱਡ, ਵਾਹ ਜੀ ਵਾਹ, ਵਾਹ, ਜੈ ਬਾਬਾ।
ਅਸੀਂ ਤੇ ਯਾਰ ਦੀ ਅੱਖਾਂ ਨੂੰ ਹੀ ਮੈਖਾਨਾ ਬਣਾਇਆ ਹੋਇਆ। ਉਹਦੇ ਨਾਮ ਦਾ ਹੀ ਨਸ਼ਾ ਇੰਨਾ ਵੇ ਕਿ ਦਿੱਲੀ ਤੇ ਬਹੁਤ ਜ਼ਿਆਦਾ ਦੂਰ ਹੈ ਨਹੀਂ, ਅਸੀਂ ਤੇ ਪਤਾ ਨਹੀਂ ਦੂਰ ਅਸਮਾਨੋਂ ਆ ਜਾਣਾ ਸੀ।
ਕੋਈ ਕੈਥਲ ਤੋਂ ਆਇਆ, ਕੋਈ ਰਾਜਸਥਾਨ ਤੋਂ ਆਇਆ, ਕੋਈ
ਬਹੁਤ, ਬਹੁਤ ਦੁਨੀਆ, ਬਹੁਤ
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਵੀਰ ਜੀ, ਕਿੱਥੋਂ ਆਏ ਹੋ?
ਮੈਂ ਵੀ ਦਿੱਲੀ ਤੋਂ ਆਇਆ ਜੀ।
ਅੱਛਾ, ਕੀ ਕਹਿਣਾ ਚਾਹੋਗੇ ਬਾਬਾ ਜੀ ਦੇ ਇਸ ਮੁਬਾਰਕ ਜਿਹੜੇ ਦਿਨ ਚੱਲ ਰਹੇ ਆ, 2 ਦਿਨ ਦਾ ਮੇਲਾ ਹੈ।
ਕੋਈ ਲਫ਼ਜ਼ ਹਾਂਜੀ, ਹਾਂਜੀ ਜੀ, ਬਿਲਕੁਲ ਜੀ। ਸਮਝ ਲਓ ਸਾਨੂੰ ਤਾਂ ਬਸ ਇਹ ਚਾਅ ਰਹਿੰਦਾ ਜੀ, ਬਸ ਇੱਥੇ ਪਹੁੰਚੀਏ ਫਟਾਫਟ।
ਹਾਂ ਹਾਂ।
ਜੇ ਮੈਂ ਇਸ ਕੰਟੀਨਿਊ ਗੱਡੀ, ਮਤਲਬ ਹਾਲੇ ਤੱਕ ਕੋਈ ਵੀ 1 ਘੰਟੇ ਦੀ ਨੀਂਦ ਵੀ ਨਹੀਂ ਲਿੱਤੀ ਹੈ, ਸਿਰਫ ਅਟੈਂਡ ਕਰਨ ਵਾਸਤੇ ਹੀ।
ਆਉਣ ਦਾ ਸ਼ੌਕ ਸੀ, ਬਾਬੇ ਨੂੰ ਮਿਲਣ ਦੀ ਚਾਹਨਾ।
ਜਿਵੇਂ ਜਿਵੇਂ ਬਹੁਤ ਚਾਅ ਜੀ, ਚਾਅ, ਬਹੁਤ ਚਾਅ ਜੀ ਰਹਿੰਦੀ ਹੈ ਜੀ। ਸਾਨੂੰ ਇੱਕ ਮਹੀਨਾ ਪਹਿਲੇ ਹੀ ਚਾਅ ਚੜ੍ਹ ਜਾਂਦਾ ਜੀ ਕਿ ਸਾਈਂ ਦੇ ਦਰਬਾਰ ਜਾਣਾ।
ਤੁਹਾਨੂੰ ਵੀ ਬਹੁਤ ਬਹੁਤ ਤੁਸੀਂ ਇੰਨਾ ਖੂਬਸੂਰਤ ਸਮਾਂ ਕੈਪਚਰ ਕਰ ਰਹੇ ਹੋ।
ਜਿੰਨੇ ਵੀ ਬਹੁਤ ਬਹੁਤ ਸਾਰਿਆਂ ਦੀ ਕਿਰਪਾ ਹੈ ਜੀ, ਕਿਰਪਾ ਹੈ। ਤੇ ਬਾਕੀ ਅਸੀਂ ਦੁਆ ਕਰਦੇ ਹਾਂ ਸਾਈਂ ਜੀ ਸਭ ਦੀਆਂ ਨੇਕ ਮੁਰਾਦਾਂ ਪੂਰੀ ਕਰਨ ਤੇ ਤੁਸੀਂ ਵੀ ਆਓ ਜੀ, ਜੋ ਨਹੀਂ ਆ ਸਕਦੇ ਉਹ ਲਾਈਵ ਵੀ ਮੱਥਾ ਟੇਕ ਸਕਦੇ ਨੇ, ਲਾਈਵ ਵੀ ਮੱਥਾ ਟੇਕ ਸਕਦੇ ਨੇ।
ਤੇ ਜੈ ਬਾਬਾ ਮੁਰਾਦ ਸ਼ਾਹ ਸਰਕਾਰ, ਜੈ ਸਾਈਂ ਲਾਡੀ ਸ਼ਾਹ ਸਰਕਾਰ।
ਜੈਕਾਰਾ ਬਾਬਾ ਮੁਰਾਦ ਸ਼ਾਹ ਜੀ ਕਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸਾਈਂ ਗੁਲਾਮ ਸ਼ਾਹ ਸਰਕਾਰ ਕਾ, ਬੋਲ ਸਾਚੇ ਦਰਬਾਰ ਕੀ ਜੈ। ਜੈ ਸਾਈਂ।
ਉਹ ਜਿੱਥੇ ਵੀ ਸੰਗਤ ਨੂੰ ਜਿਹੜਾ ਟਾਈਮ ਮਿਲਦਾ, ਉਹ ਜਿੱਥੇ ਵੀ ਥਾਂ ਮਿਲਦਾ, ਉੱਥੇ ਉਹ ਸੰਗਤ ਜਿਹੜੀ ਆ ਬੈਠੀ ਜਾ ਰਹੀ ਆ। ਆਪਾਂ ਚੱਲਦੇ ਆ ਫਿਰ ਅੰਦਰ ਦੁਬਾਰਾ ਹਾਲ ਦੇ ਵਿੱਚ, ਤੁਹਾਨੂੰ ਜਿਹੜੇ ਉਹ ਦਰਸ਼ਨ ਕਰਾਵਾਂਗੇ। ਚੱਲਦੇ ਆ ਜੀ ਅੰਦਰ ਦੁਬਾਰਾ। ਆਪਾਂ ਫਿਰ ਆ ਗਏ ਆ, ਥੋੜਾ ਜਿਹਾ ਸੰਗਤਾਂ ਦੇ ਰੂਬਰੂ ਹੋਵਾਂਗੇ। ਕਿੱਥੋਂ ਕਿੱਥੋਂ ਸੰਗਤ ਜਿਹੜੀ ਉਹ ਆਈ ਹੋਈ ਆ। ਦੇਖੋ ਲਾਈਨਾਂ ਦੇ ਵਿੱਚ ਬੜੀ ਸੋਹਣੀ ਸੰਗਤ ਆ, ਕੋਈ ਭਗਦੜ ਨਹੀਂ ਮਚ ਰਹੀ, ਬੜੇ ਆਰਾਮ ਨਾਲ ਜਿਹੜੀ ਸੰਗਤ ਆ ਚੱਲਦੀ ਜਾ ਰਹੀ ਆ। ਦੇਖ ਸਕਦੇ ਹੋ ਤੁਸੀਂ, ਕਾਫੀ ਲਾਈਨਾਂ ਬਣੀਆਂ ਹੋਈਆਂ, ਉਹਦੇ ਵਿੱਚੋਂ ਦੀ ਘੁੰਮ ਘੁਮਾ ਕੇ ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਤੇ ਆਹ ਤੁਸੀਂ ਦੇਖ ਰਹੇ ਹੋ ਇੱਧਰ ਪਾਣੀ ਜਿਹੜਾ ਠੰਡਾ ਪਾਣੀ ਉਹ ਵਰਤਾਇਆ ਜਾ ਰਿਹਾ ਸੇਵਾਦਾਰਾਂ ਵੱਲੋਂ। ਇੰਨੀ ਸ਼ਰਧਾ ਹੈਗੀ ਵੀ ਪੁੱਛੋ ਹੀ ਨਾ। ਆਹ ਦੇਖੋ ਇੱਧਰ ਸਾਰਾ ਠੰਡਾ ਪਾਣੀ ਜਿਹੜਾ ਵਰਤਾਇਆ ਜਾ ਰਿਹਾ ਹੈਗਾ। ਵੀਰ, ਕੋਲਡ ਡਰਿੰਕ ਹੈ ਕੋਈ? ਉਹ ਹੈਗਾ ਔਰੰਜ ਆ ਕੋਈ? ਫੈਂਟਾ। Thank you ਬਾਈ ਜੀ। ਬਾਈ ਜੀ ਦਾ ਪ੍ਰਸ਼ਾਦ ਆ ਫੈਂਟੇ ਦਾ। ਇੱਧਰੋਂ ਵੀ ਜਿਹੜੀ ਸੰਗਤ ਆ ਉਹ ਇੱਧਰ ਨੂੰ ਮੱਥਾ ਟੇਕਣ ਜਿਹੜੀ ਬਾਹਰੋਂ ਵੀ ਆ, ਇੱਧਰ ਕਈ ਗੇਟ ਬਣੇ ਹੋਏ ਆ ਇਸ ਜਗ੍ਹਾ ਤੇ, ਤੇ ਸੰਗਤ ਤੁਸੀਂ ਦੇਖ ਸਕਦੇ ਹੋ ਜਿਹੜੇ ਉਹ ਆ ਰਹੇ ਆ। ਸੋ ਇਹ ਸੀ ਨਕੋਦਰ ਬਾਬਾ ਜੀ ਦਾ ਮੇਲਾ, ਬਾਬਾ ਮੁਰਾਦ ਸ਼ਾਹ ਜੀ ਦਾ। ਇਸ ਦੇ ਨਾਲ ਜਿਹੜੇ ਆਪਾਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਬਹੁਤ ਜਗ੍ਹਾ ਜਗ੍ਹਾ ਤੋਂ ਜਿਹੜੇ ਆ ਸੰਗਤ ਦੇਸ਼ ਵਿਦੇਸ਼ਾਂ ਤੋਂ ਉਹ ਇੱਥੇ ਪਹੁੰਚੀ ਹੋਈ ਹੈ ਜੀ। ਤੇ ਕੋਈ ਅੰਤ ਹੀ ਨਹੀਂ, ਕੋਈ ਕਿਸੇ ਤਰ੍ਹਾਂ ਦੀ ਭਗਦੜ ਨਹੀਂ ਮਚ ਰਹੀ ਤੇ ਕੋਈ ਕਿਸੇ ਨਾਲ ਗੁੱਸੇ ਨਹੀਂ ਹੋ ਰਿਹਾ। ਪਾਣੀ ਦੀ ਥਾਂ ਪਾਣੀ ਮਿਲਦਾ, ਆਈਸਕ੍ਰੀਮ ਦੀ ਥਾਂ ਤੇ ਆਈਸਕ੍ਰੀਮ ਜਿਹੜੀ ਉਹ ਮਿਲ ਰਹੀ ਹੈ। ਭਗਤ ਡਿਊਟੀਆਂ ਕਰ ਰਹੇ ਨੇ ਜਿਹੜੇ ਬਾਬਾ ਜੀ ਦੇ ਭਗਤ, ਬਹੁਤ ਕਾਫੀ ਸੈਂਕੜਿਆਂ ਜਿਹੜੇ ਭਗਤ ਉਹ ਡਿਊਟੀਆਂ ਕਰ ਰਹੇ ਨੇ। ਬਾਜੇ ਵਾਲੇ ਇਹਨਾਂ ਨੇ ਵੀ ਆਪਣਾ ਜੌਹਰ ਦਿਖਾ ਦਿੱਤਾ। ਮੈਂ ਬਾਜੇ ਦੀਆਂ ਧੁਨਾਂ ਤੁਹਾਨੂੰ ਸੁਣਾਈਆਂ ਸਨ ਤੇ ਇਹਦੇ ਨਾਲ ਯਾਰ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ।
ਸੋ ਇਸ ਮੇਲੇ ਦੀਆਂ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਹੋਣ ਤੇ ਆਸ ਕਰਦਾ ਤੁਹਾਨੂੰ ਇਹ ਬਾਬਾ ਜੀ ਦਾ ਮੇਲਾ ਅੱਛਾ ਲੱਗਿਆ ਹੋਊਗਾ। ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਤੇ ਜਿਹੜੇ ਮੇਰੇ ਵੀਰ ਭਾਈ ਨੇ ਸ਼ੇਅਰ ਨਹੀਂ ਕੀਤਾ, ਉਹ ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਦੱਸਣਾ ਕਿੱਥੋਂ ਕਿੱਥੋਂ ਤੁਸੀਂ ਇਹ ਜਿਹੜੀ ਵੀਡੀਓ ਨੂੰ ਦੇਖ ਰਹੇ ਹੋ। ਤੇ ਇਹਦੇ ਨਾਲ ਜੈ ਬਾਬੇ ਦੀ, ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ। ਡੇਰਾ ਮੁਰਾਦ ਸ਼ਾਹ ਨਕੋਦਰ ਤੋਂ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ।